ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੋ- ਦੋ ਗਾਵਾਂ ਸੇਲ ਲਈ ਲੈ ਕੇ ਆਏ ਆ, ਇੱਕ ਤਾਜੀ ਸੂਈ ਆ ਤੇ ਇੱਕ ਗੱਭਣ ਆ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਜਿਉਣ ਸਿੰਘ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਨੇੜੇ ਆਪਣੇ ਰਹੇ ਨੇ ਭਦੌੜ।
ਠੀਕ ਆ ਬਾਈ।
ਮੋਬਾਈਲ ਨੰਬਰ ਹੈਗਾ ਨੜਿਨਵੇਂ ਇੱਕ ਚਾਲੀ ਤਰੇਹਠ ਨੌ ਚੁਹੱਤਰ।
ਠੀਕ ਆ ਬਾਈ। ਬਾਈ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਠੀਕ ਆ ਬਾਈ, ਕਦੋਂ ਸੂਈ ਆ?
ਇਹ ਰਾਤ ਸੂਏ ਨੌ ਕੁ ਵਜੇ।
ਠੀਕ ਆ ਬਾਈ, ਮਗਰ ਕੀ ਆ ਬਾਈ?
ਮਗਰ ਬੱਚਾ ਜੀ ਇਹਦੇ।
ਠੀਕ ਆ ਬਾਈ, ਤੇ ਕਿੰਨਾ ਕੁ ਬੋਲਾ ਕੱਢਿਆ ਬਾਈ?
ਹਾਂਜੀ ਹਾਂ। ਬੋਲਾ ਰਾਤ ਵੀ ਕੱਢਤਾ ਸੀ ਚਾਰ ਪੰਜ ਕਿਲੋ, ਹੁਣ ਵੀ ਕੱਢਿਆ ਤਿੰਨ ਚਾਰ ਕਿਲੋ।
ਠੀਕ ਆ ਬਾਈ, ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ।
ਹਾਂਜੀ ਹਾਂ।
ਬਾਕੀ ਅੱਡਰ ਦੇਖ ਸਕਦੇ ਆ, ਬਹੁਤ ਕਮਾਲ ਦਾ ਅੱਡਰ ਆ, ਕੱਲਾ ਕੱਲਾ ਨਿਖੜਵਾ ਥਣ ਆ, ਪੂਰੀ ਵਿੱਥੀ ਤੇ ਆ। ਮਗਰ ਬੱਚਾ ਗਾ, ਜੇ ਬੱਸੀ ਹੁੰਦੀ ਤਾਂ ਬਹੁਤ ਚੰਗੀ ਸੀ।
ਹਾਂਜੀ ਹਾਂ।
ਬਾਕੀ ਜਿਹੜਾ ਅੱਡਰ ਦੀ ਕਮਾਲ ਕੁਆਲਿਟੀ ਆ, ਬਹੁਤ ਚੰਗੀ ਆ। ਬਾਈ ਕਿੰਨਾ ਕੁ ਦੁੱਧ ਪਾ ਦੂ ਤੱਕ ਜੀ ਨਾ?
ਦੁੱਧ ਪੱਚੀ ਛੱਬੀ ਕਿਲੋ ਦੀ ਉਮੀਦ ਆ ਵੀਰੇ।
ਠੀਕ ਆ ਬਾਈ।
ਹਾਂਜੀ ਹਾਂ।
ਬਾਈ ਕਹਿੰਦਾ ਪੱਚੀ ਛੱਬੀ ਲੀਟਰ ਦੀ ਉਮੀਦ ਆ। ਬਾਕੀ ਤੋਰਾ ਤਾਰਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਤੋਰਾ ਗਾ। ਮੋੜ ਲਓ ਬਾਈ, ਕੋਈ ਗੱਲ ਨਹੀਂ। ਥਣ ਬਹੁਤ ਚੰਗਾ ਲੱਗਿਆ ਬਾਈ, ਠੰਡੀ ਸੀਲ ਪੂਰੀ ਆ।
ਹਾਂਜੀ ਪੂਰੀ ਬਾਈ, ਲੈ ਜਿਵੇਂ ਮਰਜ਼ੀ ਯਾਰ, ਕੋਈ ਚੱਕਰ ਹੀ ਨਹੀਂ। ਹੱਥ ਕਰੀ ਜੋ ਲੈ, ਇੱਥੇ ਹੀ ਬਹਿ ਜਾਓ ਚਾਹੇ ਤਾਂ।
ਬਾਕੀ ਆ ਦੇਖ ਲਓ, ਬਾਈ ਨੇ ਵਿਹੜੇ ਦੇ ਵਿਚਾਲੇ ਖੜਾ ਕੇ ਧਾਰਾਂ ਮਰਾ ਦਿੰਦਾ ਬਾਈ, ਚੰਗੀ ਆ ਗਈ।
ਆ ਜਾਓ, ਧਾਰਾਂ ਵੀ ਮਾਰ ਦਿੰਦੇ ਆਪਾਂ ਉੱਥੇ।
ਬਾਈ ਕਹਿੰਦਾ ਧਾਰਾਂ ਵੀ ਆਪਾਂ ਮਾਰ ਦਿੰਨੇ ਆ, ਥੋੜਾ ਇੱਕ ਬਸਰੂ ਦਾ ਕਰਦੀ ਆ, ਹੋਰ ਕੋਈ ਗੱਲ ਨਹੀਂ।
ਬੱਚੇ ਦਾ ਥੋੜ੍ਹਾ ਜਿਹਾ ਕਰਦੀ ਆ।
ਬਾਈ ਕਹਿੰਦਾ ਵੀਡੀਓ 'ਚ ਆਪਾਂ ਧਾਰਾਂ ਮਰਵਾ ਦਿੰਨੇ ਆ। ਬਾਈ ਮੁੱਲ ਕੀ ਰਹੂਗਾ ਇਹਦਾ ਜਾਇਜ਼ ਆ?
ਮੁੱਲ ਆਪਾਂ ਫੋਨ ਤੇ ਕਰਾਂਗੇ ਵੀਰੇ,
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਬਾਈ ਕਹਿੰਦਾ ਜਾਇਜ਼ ਹੋਊਗਾ।
ਜਾਇਜ਼ ਹੀ ਹੋਊ ਮੁੱਲ ਆਪਣਾ।
ਬਾਈ ਧਾਰਾਂ ਮਾਰ ਦਿਓ ਮਾੜੀਆਂ ਜਿਹੀਆਂ। ਧਾਰਾਂ ਦੇਖੋ, ਪਸਮਾ ਦੇਖੋ ਕਿੰਨਾ ਕਰਿਆ ਗਾ ਕਰਮ ਵਾਲੀ ਨੇ। ਧਾਰਾਂ ਦੇਖੋ, ਕੱਲੀ ਕੱਲੀ ਧਾਰ ਪੂਰੀ ਚੰਗੀ ਆ ਗਈ। ਧਾਰ ਦੇਖੋ ਥੱਲੇ ਕਿਵੇਂ ਗੁੱਤੀ ਪੜਦੀ ਆ ਅਸਲ ਵਿੱਚ ਤਾਂ ਧਾਰ ਧਾਰ ਬਹੁਤ ਚੰਗੀ ਆ, ਕੋਈ ਭੂਰ ਸਰਲਾ ਹੈ ਨਹੀਂਗਾ,
ਜਿਵੇਂ ਮਰਜ਼ੀ ਇੱਧਰ ਦੀ ਬਹਿ ਜਾਓ ਚਾਹੇ ਦੂਜੇ ਪਾਸੇ, ਠੰਡੀ ਸੀਲ ਪੂਰੀ ਹੈ।
ਠੰਡੀ ਸੀਲ ਪੂਰੀ ਆ ਬਾਈ ਕਹਿੰਦਾ। ਅੱਗੇ ਬਾਈ ਦੋ ਨੰਬਰ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਇਹ ਵੀ ਦੂਜਾ ਸੂਆ ਸੂਣ ਵਾਲੀ ਹੈ ਜੀ।
ਠੀਕ ਆ ਬਾਈ, ਕਿੰਨੇ ਕੁ ਦਿਨ ਬਾਕੀ ਆ?
ਇਹ ਲੈ ਜੂ ਵੀਰੇ ਹਫ਼ਤਾ ਜੇ।
ਠੀਕ ਆ, ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ ਸੂਏ?
ਹਾਂਜੀ। ਦੁੱਧ ਇਹਨੇ ਪਾਇਆ ਸਤਾਈ ਅਠਾਈ ਕਿਲੋ ਵੀਰੇ।
ਠੀਕ ਆ ਬਾਈ।
ਐਤਕੀ ਤੀਹ ਤੋਂ ਪਲੱਸ ਦੀ ਉਮੀਦ ਆ।
ਠੀਕ ਆ, ਬਾਕੀ ਬੇਲ ਬੂਲ ਚੰਗੀ ਆ, ਅੱਡਰ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਕੁਆਲਿਟੀ ਆ।
ਜੇ ਇਹਦੇ ਮੂੰਹ ਬਾਹਲਾ ਕੰਡੇ ਤੇ।
ਬਾਕੀ ਦੁੱਧ ਵਾਲੀ ਨਾੜ ਦੇਖ ਸਕਦੇ ਹੋ, ਬਹੁਤ ਚੰਗੀ ਆ। ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ। ਚੰਗੀ ਆ, ਕੱਦ ਬੈੱਡ ਵੀ ਚੰਗਾ, ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਆ। ਬੂਥ ਗੁਲਾਬੀ ਆ, ਤੋਰਾ ਤਾਰਾ ਚੈੱਕ ਕਰ ਲਓ, ਬਹੁਤ ਚੰਗਾ ਤੋਰਾ ਗਾ। ਬਾਕੀ ਥੋੜਾ ਧੱਕਾ ਕਰਦੀ ਆ ਕਿਉਂਕਿ ਸੰਮੀ ਪਲੀ ਬਹੁਤ ਆ ਬੈੜ।
ਦੁੱਧ ਦਾ ਬਾਈ ਕਿੰਨਾ ਕੁ ਪਾ ਦੂ ਐਸਟੀਮੇਟ?
ਤੀਹ ਤੋਂ ਪਲੱਸ ਦੀ ਉਮੀਦ ਆ ਬਈ ਐਤਕੀ।
ਠੀਕ ਆ ਬਾਈ।
ਹਾਂ, ਬਾਕੀ ਉੱਪਰੋਂ ਪੱਧਰ ਪੁੱਧਰ ਦੇਖੋ ਤੁਸੀਂ।
ਬਾਈ ਕਹਿੰਦਾ ਤੀਹ ਤੋਂ ਪੱਧਰ ਪੁੱਧਰ ਬਹੁਤ ਆ ਬਾਈ, ਬਾਕੀ ਚੰਗੀ ਬਹੁਤ ਆ।
ਜਾਤ ਪੂਰੀ ਹੈ ਵੀਰੇ ਇਹ ਤਾਂ।
ਸਰੀ ਚਮਕ ਚਮਕ ਪੂਰੀ ਆ, ਚਮਕਦੀ ਆ ਬੈੜ। ਬਾਕੀ ਸਮੀ ਪੜੀ।
ਹਾਂ, ਬਾਕੀ ਹਫ਼ਤੇ ਨੂੰ ਮੌਸਮ ਦਾ ਵੀ ਬਹੁਤ ਫਰਕ ਪੈ ਜਾਣਾ।
ਸਹੀ ਗੱਲ ਆ ਬਾਈ, ਹਫਤੇ ਨੂੰ ਮੌਸਮ ਦਾ ਹੋਰ ਫਰਕ ਪੈਣਾ। ਬਾਕੀ ਹਜੇ ਕੱਚੀ ਪਈ ਆ ਬਾਈ ਕਹਿੰਦਾ, ਅੱਡਰ ਦੀ ਕੁਆਲਿਟੀ ਨੇ ਹੋਰ ਵੀ ਚੰਗੀ ਬਣਾ ਲੈਣੀ ਆ ਸੂਣ ਵੇਲੇ ਤੱਕ ਨੂੰ। ਬਾਕੀ ਇਹਦਾ ਮੁੱਲ ਬਾਈ ਕੀ ਰਹੂਗਾ?
ਇਹਦਾ ਵੀ ਫੋਨ ਤੇ ਕਰਾਂਗੇ ਵੀਰੇ।
ਬਾਈ ਕਹਿੰਦਾ ਮੁੱਲ ਦੋਨਾਂ ਬੈੜਾਂ ਦੀ ਫੋਨ ਤੇ ਹੋਊਗਾ।
ਜੀ।
ਤੇ ਜੇਰ ਇਹਦੀ ਕੰਪਲੀਟ ਆ ਨਾ ਬਾਈ?
ਹਾਂਜੀ, ਹਾਂ ਹਾਂ।
ਜੇਰ ਬਾਈ ਕਹਿੰਦਾ ਕੰਪਲੀਟ ਆ, ਦੇਖ ਸਕਦੇ ਹੋ ਸਾਹਮਣੇ ਜੇਰ ਪਈ ਹੈਗੀ ਜਿਹੜੀ ਤਾਜੀ ਸੂਈ ਬੈੜ ਆ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।